ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਕਹਾਣੀ ਜਿਸ ਦਾ ਵਿਸ਼ਾ ਹੈ JoKarogeSoBharoge। ਸਿਮਰ ਸ਼ਹਿਰ ਵਿੱਚ ਰਿਹਾਇਸ਼ ਰੱਖਦਾ ਸੀ। ਜਵਾਨੀ ਵਿੱਚ ਪੈਸੇ ਦੇ ਬਹੁਤੇ ਲਾਲਚ ਨੇ ਉਸ ਨੂੰ ਗਲਤ ਰਾਹ ਪਾ ਦਿੱਤਾ। ਉਹ ਚੋਰੀਆਂ ਕਰਦਾ, ਲੋਕਾਂ ਨੂੰ ਠੱਗਦਾ ਤੇ ਨਸ਼ੇ ਵੇਚਣ ਵਿੱਚ ਲੱਗ ਪਿਆ। ਉਹ ਮਾੜੇ ਰਾਹਾਂ ਨੇ ਉਹਨਾਂ ਨੂੰ ਉਸ ਨੂੰ ਆਪਣੇ ਵੱਲ ਖਿੱਚ ਲਿਆ। ਉਹ ਪੂਰੀ ਤਰ੍ਹਾਂ ਆਪਣੇ ਆਪ ਨੂੰ ਉਸ ਬੁਰੇ ਕੰਮਾਂ ਵਿੱਚ ਗਲਤਾਨ ਕਰ ਚੁੱਕਿਆ ਸੀ। ਉਸ ਦਾ ਨਿਯਮ ਸੀ, ਜਿੱਥੋਂ ਆਉਂਦਾ ਪੈਸਾ ਆਉਣਾ ਚਾਹੀਦਾ। ਗਲਤ ਤਰੀਕੇ ਨਾਲ ਉਹ ਪੈਸਾ ਕਮਾਉਣ ਲੱਗ ਪਿਆ। ਉਹ ਗਲਤ ਢੰਗਾਂ ਨਾਲ ਪੈਸਾ ਕਮਾਉਣ ਲੱਗ ਪਿਆ। ਉਹ ਕਦੇ ਚੋਰੀ ਕਰਦਾ, ਕਦੇ ਡਾਕਾ ਪਾਉਂਦਾ। ਉਹਦੇ ਕੰਮ ਵੱਧਦੇ ਗਏ। ਉਹ ਸ਼ਹਿਰ ਵਿੱਚ ਨਸ਼ਾ ਵੇਚਣ ਲੱਗ ਪਿਆ। ਉਹ ਇਹਨਾਂ ਕੰਮਾਂ ਵਿੱਚ ਪੂਰੀ ਤਰ੍ਹਾਂ ਉਲਝ ਚੁੱਕਿਆ ਸੀ। ਪਰ ਉਸਦੀ ਮਾਂ ਅਰਦਾਸ ਕਰਦੀ, ਹੇ ਵਾਹਿਗੁਰੂ, ਮੇਰੇ ਪੁੱਤ ਨੂੰ ਸੋਝੀ ਦੇਵੀਂ, ਉਹਨੂੰ ਉਹਨਾਂ ਮਾੜੇ ਕੰਮਾਂ ਤੋਂ ਬਚਾਈਂ ਜਿਨ੍ਹਾਂ ਕੰਮਾਂ ਵਿੱਚ ਉਹ ਫਸ ਚੁੱਕਾ। ਮੇਰੀ ਅਰਦਾਸ ਆ ਵਾਹਿਗੁਰੂ, ਉਹਨੂੰ ਇਸ ਨਰਕ ਵਿੱਚੋਂ ਕੱਢਣ ਵਿੱਚ ਸਹਾਇਤਾ ਕਰੀਂ। ਇੱਕ ਦਿਨ ਸਿਮਰ ਬਹੁਤ ਵੱਡੀ ਚੋਰੀ ਵਿੱਚ ਫੜਿਆ ਗਿਆ, ਜੇਲ੍ਹ ਚਲਾ ਗਿਆ। ਪੁਲਿਸ ਨੇ ਫੜ ਲਿਆ ਤੇ ਸਜ਼ਾ ਸੁਣਾਈ। ਸਿਮਰ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ। ਉਸਨੇ ਕਿਹਾ, ਮੈਂ ਜਿੰਨਾ ਕੀਤਾ ਓਨਾ ਭਰ ਰਿਹਾ ਹਾਂ। ਸੱਚ ਹੀ ਕਿਹਾ ਸੀ ਮਾਂ ਨੇ, JoKarogeSoBharoge। ਉਸ ਟਾਈਮ ਸਿਮਰ ਨੂੰ ਜੋ ਵੀ ਉਹਨੇ ਆਪਣੇ ਪਿੱਛੇ ਮਾੜੇ ਕੰਮ ਕੀਤੇ ਸੀ, ਉਹ ਯਾਦ ਆਉਣ ਲੱਗ ਗਏ। ਉਹਨੂੰ ਚੇਤੇ ਆਉਣ ਲੱਗ ਗਏ ਉਹ ਕੰਮ, ਕਿਸ ਤਰ੍ਹਾਂ ਉਹਨੇ ਨਸ਼ਾ ਵੇਚ ਕੇ ਦੂਜਿਆਂ ਦੇ ਘਰ ਖਰਾਬ ਕਰੇ, ਕਿਸ ਤਰ੍ਹਾਂ ਚੋਰੀ ਕਰ ਕਰ ਆਪਣੇ ਘਰ ਨੂੰ ਭਰਦਾ ਰਿਹਾ ਤੇ ਲੋਕਾਂ ਦੀ ਮਿਹਨਤ ਦੀਆਂ ਚੀਜ਼ਾਂ ਨੂੰ ਖੋਹਦਾ ਰਿਹਾ। ਉਹਨੂੰ ਉਸ ਟਾਈਮ ਉਹ ਸਾਰੇ ਆਪਦੇ ਬੁਰੇ ਕੰਮ ਚੇਤੇ ਆ ਰਹੇ ਸੀ ਤੇ ਉਹ ਆਪਦੇ ਆਪ ਨੂੰ ਸਜ਼ਾ ਦਾ ਹੱਕਦਾਰ ਸਮਝਦਾ ਸੀ, ਕਿਉਂਕਿ ਉਹਨੂੰ ਲੱਗਦਾ ਸੀ ਇਹੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ ਤੇ ਮੇਰੀ ਮਾਂ ਵੀ ਤਾਂ ਮੈਨੂੰ ਸਮਝਾਉਂਦੀ ਹੁੰਦੀ ਸੀ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ, JoKarogeSoBharoge. ਅਰਥਾਤ ਇਨਸਾਨ ਜੋ ਬੀਜਦਾ ਉਹਨੂੰ ਵਾਪਸੀ ਤੇ ਉਹੀ ਮਿਲਦਾ। ਜੇ ਤੁਸੀਂ ਚੰਗਾ ਕਰੋਗੇ ਤਾਂ 100% ਆ ਤੁਹਾਨੂੰ ਉਹਦਾ ਰਿਜ਼ਲਟ ਚੰਗਾ ਹੀ ਮਿਲੂਗਾ। ਹਮੇਸ਼ਾ ਤੁਸੀਂ ਸਫਲਤਾ ਹੀ ਪ੍ਰਾਪਤ ਕਰੋਗੇ। ਜੋ ਚੰਗਾ ਕਰਿਆ ਉਹ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਨੂੰ ਵਾਪਸ ਮਿਲ ਜਾਣਾ। ਪਰ ਜੋ ਤੁਸੀਂ ਮਾੜਾ ਕਰਦੇ ਹੋ, ਕਿਸੇ ਦੇ ਅੱਗੇ ਕੰਡੇ ਬੀਜਦੇ ਹੋ, ਕਿਸੇ ਦੇ ਲਈ ਨਸ਼ਾ ਵੇਚ ਕੇ ਕਿਸੇ ਦਾ ਘਰ ਖਰਾਬ ਕਰਦੇ ਹੋ, ਚੋਰੀਆਂ ਕਰਦੇ ਹੋਗੇ, ਤਾਂ ਉਹ ਚੀਜ਼ਾਂ ਸੁਭਾਵਿਕ ਆ ਤੁਹਾਡੇ ਸਾਹਮਣੇ ਮਾੜੇ ਨਤੀਜੇ ਹੀ ਲੈ ਕੇ ਆਉਣਗੀਆਂ।
ਕਿਉਂਕਿ ਚੰਗੇ ਸਿੱਟੇ ਆਪਾਂ ਨੂੰ ਹਮੇਸ਼ਾ ਚੰਗਾ ਕਰਕੇ ਹੀ ਮਿਲਣਗੇ। ਮਾੜਾ ਕਰਕੇ ਅਸੀਂ ਚੰਗੇ ਦੀ ਉਮੀਦ ਕਦੇ ਵੀ ਨਹੀਂ ਕਰ ਸਕਦੇ। ਸਾਨੂੰ ਉਹੀ ਮਿਲਣਾ ਜੋ ਅਸੀਂ ਇਸ ਧਰਤੀ ਤੇ ਆ ਕੇ ਕੰਮ ਕਰ ਰਹੇ ਆਂਗੇ। ਸਾਡੇ ਕੰਮਾਂ ਦੇ ਮੁਤਾਬਕ ਸਾਨੂੰ ਇੱਥੇ ਸਭ ਕੁਝ ਮਿਲਦਾ। ਸੋ ਦੋਸਤੋ, ਹਮੇਸ਼ਾ ਚੰਗੀ ਸੰਗਤ ਕਰੋ, ਚੰਗਾ ਚੀਜ਼ਾਂ ਸੋਚੋ ਤੇ ਚੰਗਾ ਹੀ ਕਰੋ ਤੇ ਕੁਰਾਹੇ ਰਾਹ ਕਦੇ ਨਾ ਜਾਓ ਤੇ ਨਾ ਹੀ ਉਹ ਕਾਰਜ ਕਰੋ ਜਿਹੜੇ ਤੁਸੀਂ ਚਾਹੁੰਦੇ ਹੋ ਤੁਹਾਡੇ ਨਾਲ ਕੱਲ੍ਹ ਨੂੰ ਇਸ ਤਰ੍ਹਾਂ ਦੀ ਹਾਲਾਤ ਨਾ ਬਣਨ ਕਿ ਤੁਹਾਡੇ ਲਈ ਸਹਿਣਯੋਗ ਨਾ ਹੋਣ। ਕਿਉਂਕਿ ਇਨਸਾਨ ਨੂੰ ਕੋਈ ਇਹ ਨਹੀਂ ਕਿ ਉਹਨੂੰ ਉੱਪਰ ਜਾਣਾ ਪਊ ਇਹਨਾਂ ਚੀਜ਼ਾਂ ਲਈ। ਇਨਸਾਨ ਇੱਥੇ ਹੀ ਭੁਗਤ ਕੇ ਜਾਂਦਾ। ਜੋ ਵੀ ਉਹਨੇ ਕਿਸੇ ਨਾਲ ਮਾੜਾ ਕੀਤਾ, ਉਹ ਸਭ ਦਾ ਰਿਜ਼ਲਟ ਇਨਸਾਨ ਨੂੰ ਇੱਥੇ ਹੀ ਮਿਲਦਾ। ਸੋ ਆਪਣੇ ਆਪ ਨੂੰ ਚੰਗੇ ਕਾਰਜਾਂ ਵੱਲ ਪ੍ਰੇਰਿਤ ਕਰੋ, ਗੁਰਬਾਣੀ ਸੰਗ ਜੁੜੋ, ਚੰਗੀਆਂ ਚੀਜ਼ਾਂ, ਚੰਗੇ ਮੁੱਲ ਆਪਣੇ ਅੰਦਰ ਲੈ ਕੇ ਆਓ, ਤੁਹਾਡੇ ਨਾਲ ਚੰਗਾ ਹੀ ਹੋਵੇਗਾ। ਦੋਸਤੋ, ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਪਿਆਰ ਸਤਿਕਾਰ।